ਹਾਏ ਹਾਏ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਹਵਾਲੇ ਕਰੋ, ਹਵਾਲੇ ਕਰੋ। ਵਿਦਿਆਰਥੀਆਂ ਤੇ ਲਾਠੀ ਚਾਰਜ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀਆਂ ਤੇ ਲਾਠੀ ਚਾਰਜ ਕਰਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਆਰਐਸਐਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਰਐਸਐਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫਿਰਕੂ ਲੋਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫਿਰਕੂ ਲੋਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਹਾਏ ਹਾਏ। ਕੇਂਦਰ ਦੀ ਮੋਦੀ ਸਰਕਾਰ ਹਾਏ ਹਾਏ। ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਤੋਂ ਖੋਹਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਪੰਜਾਬ ਯੂਨੀਵਰਸਿਟੀ ਤੋੜਨ ਵਾਲੀ ਮੋਦੀ ਸਰਕਾਰ ਹਾਏ ਹਾਏ। ਪੰਜਾਬ ਯੂਨੀਵਰਸਿਟੀ ਤੋੜਨ ਵਾਲੀ ਮੋਦੀ ਸਰਕਾਰ ਹਾਏ ਹਾਏ। ਆਰਐਸਐਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰੀ ਦੀ ਜ਼ਿੰਮੇਵਾਰ। ਬੇਰੁਜ਼ਗਾਰੀ ਦੀ ਜ਼ਿੰਮੇਵਾਰ। ਨਸ਼ਾਖੋਰੀ ਦੀ ਜ਼ਿੰਮੇਵਾਰ। ਕਤਲੋ ਗਾਰਤ ਦੀ ਜ਼ਿੰਮੇਵਾਰ। ਕੇਂਦਰ ਦੀ ਮੋਦੀ ਸਰਕਾਰ ਹਾਏ ਹਾਏ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਤੋਂ ਯੂਨੀਵਰਸਿਟੀ ਖੋਹਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਆ ਜਾਓ ਪ੍ਰਧਾਨ ਜੀ।
ਮਨੂਵਾਦ ਫਾਸ਼ੀਵਾਦ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਮਨੂਵਾਦ ਫਾਸ਼ੀਵਾਦ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਭਾਰਤੀ ਲੋਕਾਂ ਦੀ ਭਾਈਚਾਰਕ ਸਾਂਝ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਫ਼ਰਤ ਫੈਲਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਦਾ ਆਰਐਸਐਸ ਏਜੰਡਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵਿਦਿਆਰਥੀਆਂ ਦਾ ਚੱਲਦਾ ਸੰਘਰਸ਼ ਜਿੰਦਾਬਾਦ।
ਵਿਦਿਆਰਥੀਆਂ ਦੇ ਮਸਲੇ ਹੱਲ ਕਰੋ।
ਹੱਲ ਕਰੋ, ਹੱਲ ਕਰੋ।
ਯੂਨੀਵਰਸਿਟੀ ਵਿੱਚ ਦਖਲਅੰਦਾਜ਼ੀ ਕਰਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਕਰੇ ਖੱਜਲ ਖਰਾਬ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਏਜੰਡਾ ਮੁਰਦਾਬਾਦ। ਮਨੂਵਾਦ ਫਾਸ਼ੀਵਾਦ ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ। ਭਾਰਤੀ ਲੋਕਾਂ ਦੀ ਭਾਈਚਾਰਕ ਸਾਂਝ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਲੋਕਾਂ ਦੀ ਭਾਈਚਾਰਕ ਸਾਂਝ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਨੂਵਾਦ ਫਾਸ਼ੀਵਾਦ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਸਤਿਕਾਰਯੋਗ ਰਾਹਗੀਰ ਸਾਥੀ, ਦੁਕਾਨਦਾਰ, ਮੁਲਾਜ਼ਮ, ਪੈਨਸ਼ਨ ਸਾਥੀਓ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਭਗ 14-15 ਦਿਨ ਹੋ ਗਏ ਆ ਵੀ ਪੰਜਾਬ ਯੂਨੀਵਰਸਿਟੀ ਦੇ ਉੱਪਰ ਜਿਹੜਾ ਖਾਕੀ ਕਛਹਿਰੇ ਵਾਲੀ ਸਰਕਾਰ ਦਾ ਕਬਜ਼ਾ, ਸੈਂਟਰ ਦੇ ਵਿੱਚ ਮੋਦੀ ਸਰਕਾਰ ਆ, ਉਹਨੇ ਸਾਡੀ ਜਿਹੜੀ ਯੂਨੀਵਰਸਿਟੀ ਆ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ, ਇੱਕ ਤਰ੍ਹਾਂ ਯਤਨ ਕੀਤਾ। ਪਰ ਸਾਡੇ ਜਿਹੜੇ ਜਾਗਦੀ ਜ਼ਮੀਰ ਵਾਲੇ ਨੌਜਵਾਨ ਉੱਥੇ ਲੋਕ ਪੜ੍ਹਦੇ ਆ ਸਾਡੇ, ਅਸੀਂ ਵੀ ਸਾਰੀ ਟੀਮ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੜ੍ਹ ਕੇ ਬੜੇ ਬੜੇ ਅਹੁਦਿਆਂ ਤੇ ਸਾਡੇ ਜਿਹੜੇ ਮੁਲਾਜ਼ਮ ਲੱਗੇ ਹੋਏ ਆ, ਉਹ ਇਹ ਕਦੇ ਵੀ ਜਿਹੜੀ ਜ਼ਿਆਦਤੀ ਆ ਕੇਂਦਰ ਸਰਕਾਰ ਦੀ, ਉਹ ਬਰਦਾਸ਼ਤ ਨਹੀਂ ਕਰਨਗੇ। ਇਹ ਅੱਜ ਤੋਂ ਕਹਿ ਲਓ ਬਈ ਸਾਡੇ ਹੁਸ਼ਿਆਰਪੁਰ ਦੇ KOT Fatuhi ਬਲਾਕ ਤੋਂ ਮੁਲਾਜ਼ਮ ਅਤੇ ਪੈਨਸ਼ਨ ਜਥੇਬੰਦੀਆਂ ਸਾਂਝੇ ਫਰੰਟ ਵੱਲੋਂ ਇੱਕ ਐਕਸ਼ਨ ਉਲੀਕਿਆ ਗਿਆ ਸੀਗਾ ਸ਼ਾਰਟ ਨੋਟਿਸ ਦੇ ਉੱਪਰ ਵੀ ਜਿਹੜੇ ਸਾਡੇ ਉੱਥੇ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਸੰਘਰਸ਼ ਨੂੰ ਤਾੜ ਪੀੜੋ ਕਰਨ ਲਈ ਜਿਹੜੀ ਇੱਥੇ ਦੀ ਮੌਜੂਦਾ ਪੰਜਾਬ ਸਰਕਾਰ ਆ, ਉਹ ਵੀ ਪੱਬਾਂ ਭਾਰ ਹੋਈ ਹੋਈ ਆ। ਜਿਹੜੇ ਸਾਡੇ ਸਾਥੀ ਇੱਧਰੋਂ ਜਿਹੜੇ ਹੋਰ ਭਰਾਤਰੀ ਜਥੇਬੰਦੀਆਂ ਆ, ਚਾਹੇ ਉਹ ਕਿਸਾਨ ਮਜ਼ਦੂਰ ਜਥੇਬੰਦੀਆਂ ਆ, ਚਾਹੇ ਉਹ ਮੁਲਾਜ਼ਮਾਂ ਦੀ ਜਥੇਬੰਦੀਆਂ ਆ, ਉੱਥੇ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਹ ਸਾਡੇ ਪੰਜਾਬ ਨੂੰ ਦੋਹਰੀ ਮਾਰ ਆ। ਪਹਿਲਾਂ ਕੇਂਦਰ ਦੀ ਮੋਦੀ ਸਰਕਾਰ, ਨਾਲ ਦੀ ਨਾਲ ਸਮੇਂ ਦੀਆਂ ਜਿਹੜੀਆਂ ਮੌਜੂਦਾ ਜਿਹੜੀ ਹੁਣ ਦੀ ਸਰਕਾਰ ਆ ਜਾਂ ਪਹਿਲੀਆਂ ਵੀ ਸਰਕਾਰਾਂ ਰਹੀਆਂ ਆ, ਇਹ ਬਰੋਬਰ ਦੀਆਂ ਇਸ ਲਈ ਜ਼ਿੰਮੇਵਾਰ ਆ, ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕੀਤੀ। ਵੋਟਾਂ ਵੇਲੇ ਤਾਂ ਪੰਜਾਬ ਦੇ ਪਾਣੀ ਯਾਦ ਆਉਂਦੇ ਆ, ਪੰਜਾਬ ਦਾ ਚੰਡੀਗੜ੍ਹ ਯਾਦ ਆਉਂਦਾ ਆ, ਪਰ ਜਦੋਂ ਹੱਕ ਸਰਕਾਰ ਕੁਰਸੀ ਤੇ ਬਹਿ ਜਾਂਦੀ ਆ ਤਾਂ ਇਹ ਹੱਕ ਬਿਲਕੁਲ ਭੁਲਾ ਦਿੱਤੇ ਜਾਂਦੇ ਆ। ਸੋ ਇਹ ਸੰਘਰਸ਼ ਜਿਹੜਾ ਆ, ਇਹ ਅੱਜ ਇੱਥੇ ਹੋਇਆ। ਇਹ ਪੰਜਾਬ ਦੇ ਵਿੱਚ ਜਿਹੜੇ ਆ, ਇਹ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਵੱਲੋਂ ਵੱਖ-ਵੱਖ ਮੁਲਾਜ਼ਮ ਤੇ ਪੈਨਸ਼ਨ ਜਥੇਬੰਦੀਆਂ ਜਿਹੜੀਆਂ ਆ, ਇਹਨਾਂ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਅਤੇ ਸਾਡੇ ਜਿਹੜੇ ਉੱਥੇ ਯੋਧੇ ਪੰਜਾਬ ਦੇ ਜਿਹੜੇ ਪੜ੍ਹਦੇ ਹੋਏ ਵਿਦਿਆਰਥੀ ਆ, ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਮੋਢੇ ਨਾਲ ਮੋਢਾ ਖੜਾ ਹੋ ਕੇ ਅਸੀਂ ਇੱਥੇ ਆਏ ਆ ਤੇ ਆਓ ਇਕੱਠੇ ਹੋ ਕੇ ਇਸ ਤਾਨਾਸ਼ਾਹੀ ਸਰਕਾਰ ਨੂੰ, ਇਹ ਕਹਿ ਲਓ ਵੀ ਜਿਹੜਾ ਆਪਾਂ ਕਹਿ ਸਕਦੇ ਆ ਮਨੂਵਾਦੀ ਸਰਕਾਰ, ਕਾਰਪੋਰੇਟ ਪੱਖੀ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ, ਉਹ ਪੰਜਾਬ ਯੂਨੀਵਰਸਿਟੀ ਜਿਹਨੂੰ ਪੰਜਾਬ ਦੇ ਲੋਕਾਂ ਦੀ ਜ਼ਮੀਨ ਦੇ ਉੱਪਰ ਬਣਾਇਆ ਗਿਆ ਆ, ਉਹਨੂੰ ਹੌਲੀ ਹੌਲੀ ਪ੍ਰਾਈਵੇਟ ਕਰਕੇ ਕਾਰਪੋਰੇਟ ਦੇ ਹੱਥਾਂ ਵਿੱਚ ਵੇਚਣ ਦੇ ਲਈ ਆ ਤੁਰਿਆ ਸਰਕਾਰ ਉਹ। ਪਰ ਪੰਜਾਬ ਸਰਕਾਰ ਵੀ ਉਹਦੇ ਨਾਲ ਜਿੱਥੇ ਜ਼ਿੰਮੇਵਾਰ ਆ, ਉੱਥੇ ਸਾਡੇ ਜਿਹੜੇ ਜਾਗਦੇ ਜ਼ਮੀਰ ਵਾਲੇ ਲੋਕ ਆ, ਉਹ ਦੋ ਵਾਰ ਨੋਟੀਫਿਕੇਸ਼ਨ ਵੀ ਵਾਪਸ ਕਰਾਇਆ ਪੰਜਾਬ ਦੇ ਲੋਕਾਂ ਨੂੰ। ਲੋਕਾਂ ਨੇ ਮੋਦੀ ਕੋਲੋਂ ਪਹਿਲਾਂ ਚਾਹੇ ਖੇਤੀ ਦੇ ਤਿੰਨ ਕਾਲੇ ਕਾਨੂੰਨ ਸੀਗੇ, ਉਹਦੇ ਲਈ ਮਜਬੂਰ ਹੋ ਕੇ ਇਹਨੂੰ ਵਾਪਸ ਲੈਣੇ ਪਏ। ਇਹਦਾ ਨੋਟੀਫਿਕੇਸ਼ਨ ਵੀ ਵਾਪਸ ਤਾਂ ਹਾਲ ਦੀ ਘੜੀ ਲੈ ਲਿਆ ਆ, ਪਰ ਸੈਨੇਟ ਦੀ ਚੋਣ ਜਿਹੜੀ ਆ ਜਾਂ ਸਿੰਡੀਕੇਟ ਦੇ ਜਿਹੜਾ ਹੋਰ ਸਾਡੀਆਂ ਕਾਰਵਾਈਆਂ ਜਿਹੜੀਆਂ ਜ਼ਰੂਰੀ ਆ, ਉਹਨਾਂ ਤੇ ਕੋਈ ਵੀ ਹਜੇ ਜਿਹੜਾ ਉਹਨਾਂ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਹੋ ਰਹੀ। ਮੀਟਿੰਗਾਂ ਬੇਸਿੱਟਾ ਹੋ ਰਹੀਆਂ ਹਨ, ਪਰ ਸਾਡੇ ਜਿਹੜੇ ਯੋਧੇ ਆ, ਮੁਲਾਜ਼ਮ ਪੈਨਸ਼ਨ ਫਰੰਟ ਆ ਜਾਂ ਸਾਡੇ ਕਿਸਾਨ ਮਜ਼ਦੂਰ ਦੀਆਂ ਜਥੇਬੰਦੀਆਂ ਆ, ਉਹ ਉੱਥੇ ਪਹੁੰਚ ਰਹੀਆਂ ਹਨ। ਅਸੀਂ ਤੁਹਾਨੂੰ ਸਾਰਾ ਸਹਿਯੋਗ ਦੀ ਆਸ ਰੱਖਦੇ ਹਾਂ ਕਿ ਆਓ ਸਾਰੇ ਇਕੱਠੇ ਹੋ ਕੇ ਇਸ ਤਾਨਾਸ਼ਾਹ ਸਰਕਾਰ ਦਾ ਜਿਹੜਾ ਮੂੰਹ ਮੋੜੀਏ, ਕਿਉਂਕਿ ਪੰਜਾਬ ਸ਼ੁਰੂ ਤੋਂ ਹੀ ਇਹਨਾਂ ਦੇ ਦਿੱਲੀ ਦੀ ਜਿਹੜੀ ਲੌਬੀ ਆ, ਉਹਨਾਂ ਦੀ ਅੱਖਾਂ ਵਿੱਚ ਰੜਕਦਾ ਰਿਹਾ ਆ। ਇਹਨਾਂ ਨੂੰ ਯੂਨੀਵਰਸਿਟੀ ਮੂਹਰੇ ਪੰਜਾਬ ਲੱਗਾ ਰੜਕਦਾ ਆ। ਇਹ ਕਿਸੇ ਵੇਲੇ ਮੈਨੂੰ ਲੱਗਦਾ ਕਿ ਪੰਜਾਬ ਦੇ ਟੋਟੇ ਕਰਨ ਤੱਕ ਵੀ ਇਹ ਆ ਸਕਦੀਆਂ ਸਰਕਾਰਾਂ। ਇਹ ਇਸ ਵੇਲੇ ਦੀ ਸਰਕਾਰ ਨਹੀਂ, ਇਹ ਪਹਿਲਾਂ ਤੋਂ ਆਜ਼ਾਦੀ ਤੋਂ ਬਾਅਦ ਦੀਆਂ ਇਸ ਘਟਨਾਵਾਂ। ਕਈ ਵਾਰ ਅਸੀਂ ਲੇਖ ਕਰਨਾ ਬਹੁਤ ਲੰਮਾ ਹੋ ਜਾਊਗਾ। ਸੋ ਆਓ ਇੱਕ ਵਾਰ ਨਾਰਾ ਆਵਾਜ਼ ਬੁਲੰਦ ਕਰੀਏ, ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਸਰਕਾਰ ਮੁਰਦਾਬਾਦ, ਉੱਥੇ ਦੇ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਵਿਦਿਆਰਥੀਆਂ ਤੇ ਜ਼ੁਲਮ ਢਾਉਣਾ ਬੰਦ ਕਰੋ, ਪੰਜਾਬ ਯੂਨੀਵਰਸਿਟੀ ਵਿੱਚ ਦਖਲਅੰਦਾਜ਼ੀ ਬੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਜਿਹੜੀ ਕੇਂਦਰ ਸਰਕਾਰ ਹੈ, ਇਹ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਤੇ ਤੁਲੀ ਹੋਈ ਹੈ। ਇਹ ਚੰਡੀਗੜ੍ਹ ਯੂਨੀਵਰਸਿਟੀ ਹੈ, ਇਹ ਆਪਣੇ ਪੁਆਧ ਦੇ ਪਿੰਡਾਂ ਨੇ ਆਪਣੀ ਜ਼ਮੀਨ ਦੇ ਕੇ ਆਪਣੇ ਖਰਚੇ ਤੇ ਯੂਨੀਵਰਸਿਟੀ ਬਣਾਈ ਸੀ। ਸੋ ਇਹਨਾਂ ਤੇ ਝੱਲ ਨਹੀਂ ਹੁੰਦੀ। ਇਹਨਾਂ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਕੇ ਬਾਅਦ ਵਿੱਚ ਸਾਡਾ ਚੰਡੀਗੜ੍ਹ ਵੀ ਹਥਿਆਉਣਾ ਹੈ। ਸੋ ਅਸੀਂ ਇਹ ਬਿਲਕੁਲ ਨਹੀਂ ਹੋਣ ਦੇਣਾ। ਅਸੀਂ ਆਪਣੇ ਹੱਕਾਂ ਤੇ ਡਾਕਾ ਨਹੀਂ ਮਾਰਨ ਦੇਣਾ। ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਸਾਰੇ ਰਲ ਮਿਲ ਕੇ ਇਸ ਦਾ ਵਿਰੋਧ ਕਰੋ ਅਤੇ ਜਿਹੜੇ ਮੋਦੀ ਹੋਵੇ ਤਾਂ ਜੋ ਇਹ ਮੁੜ ਕੇ ਕਦੇ ਵੀ ਇੱਦਾਂ ਦੀ ਹਲਚਲ ਨਾ ਕਰੇ। ਸਾਡੀਆਂ ਕਿਸਾਨ ਯੂਨੀਅਨਾਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਰਦਾਰ ਮਨਜੀਤ ਸਿੰਘ ਜੀ ਰਾਏ ਅਤੇ ਹੋਰ ਪਤਵੰਤੇ ਸੱਜਣ, ਬਾਕੀ ਸਾਰੀਆਂ ਯੂਨੀਅਨਾਂ ਉੱਥੇ ਜਾ ਕੇ ਵਿਰੋਧ ਕੀਤਾ ਹੈ। ਅੱਜ ਵੀ ਸ਼ੰਭੂ ਮੋਰਚੇ ਤੇ ਡਟੇ ਹੋਏ ਹਨ। ਦਿੱਲੀ ਤੇ ਜਾਣਾ ਸੀਗਾ, ਉਹਨਾਂ ਨੇ ਸ਼ੰਭੂ ਮੋਰਚੇ ਤੇ ਪੁਲਿਸ, ਪੰਜਾਬ ਪੁਲਿਸ ਲਾ ਕੇ ਰੋਕ ਦਿੱਤੇ ਹਨ। ਸੋ ਇਸ ਦੇ ਨਾਲ ਨਾਲ ਪੰਜਾਬ ਦਾ ਵੀ, ਸਰਕਾਰ ਦਾ ਵੀ ਚਿਹਰਾ ਨੰਗਾ ਹੁੰਦਾ ਹੈ। ਸੋ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਜਣੇ, ਜਿੰਨੇ ਵੀ ਜਥੇਬੰਦੀਆਂ, ਕਿਸਾਨ ਯੂਨੀਅਨ ਆ, ਟੀਚਰ ਯੂਨੀਅਨ, ਇਹਨਾਂ ਦਾ ਸਾਥ ਦਿੱਤਾ ਜਾਵੇ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ। ਚੰਡੀਗੜ੍ਹ ਯੂਨੀਵਰਸਿਟੀ ਹਥਿਆਉਣ ਵਾਲੇ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਤੇਰੀ ਸੋਚ ਤੇ ਜੁੱਤੀ ਮਾਰਾਂਗੇ ਠੋਕ ਕੇ। ਮੋਦੀ ਤੇਰੀ ਸੋਚ ਤੇ, ਮੋਦੀ ਤੇਰੀ ਸੋਚ ਤੇ। ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਵਾਲੇ ਕਰੋ। ਪੰਜਾਬ ਯੂਨੀਵਰਸਿਟੀ ਵਿੱਚ ਦਖਲਅੰਦਾਜ਼ੀ ਕਰਨੀ ਬੰਦ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੋਦੀ ਸ਼ਾਹ ਦੀ ਜੁੰਡਲੀ ਮੁਰਦਾਬਾਦ। ਕੇਂਦਰ ਦੀ ਆਰਐਸਐਸ ਮੁਰਦਾਬਾਦ। ਪੰਜਾਬ ਯੂਨੀਵਰਸਿਟੀ ਵਿੱਚ ਦਖਲਅੰਦਾਜ਼ੀ ਕਰਨੀ ਬੰਦ ਕਰੋ। ਪੰਜਾਬ ਯੂਨੀਵਰਸਿਟੀ ਵਿੱਚ ਦਖਲਅੰਦਾਜ਼ੀ ਕਰਨੀ ਬੰਦ ਕਰੋ। ਸਤਿਕਾਰਯੋਗ ਸਾਥੀਓ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਸਾਡੇ ਭਜਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ 1 ਮਿੰਟ ਵਾਸਤੇ ਆਏ ਹੋਏ ਸਾਰੇ ਜਿੰਨੇ ਵੀ ਸਾਡੇ ਸਾਥੀ ਹੈ, ਪੈਨਸ਼ਨਰ ਤੇ ਮੁਲਾਜ਼ਮ ਹੈ, ਤੇ ਰਸਤੇ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਥੋੜਾ ਜਿਹਾ ਸਾਡਾ ਇਹ ਐਕਸ਼ਨ ਕਰਨ ਦੇ ਉੱਤੇ ਜਿਨ੍ਹਾਂ ਨੂੰ ਮੁਸ਼ਕਲ ਆਈ ਆ, ਉਹਨਾਂ ਦਾ ਧੰਨਵਾਦ ਕਰਨਗੇ ਸਰਦਾਰ ਹਰਭਜਨ ਸਿੰਘ ਜੀ।
ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਜਮਹੂਰੀ ਹੱਕ ਬਹਾਲ ਕਰੋ। ਪੰਜਾਬ ਯੂਨੀਵਰਸਿਟੀ ਨੂੰ ਆਜ਼ਾਦ ਕਰੋ। ਸਤਿਕਾਰਯੋਗ ਸਾਥੀਓ, ਆਪਾਂ ਸਾਰੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ, ਜਿੱਥੇ ਕਿ ਕੁਝ ਦਿਨਾਂ ਤੋਂ ਬਹੁਤ ਵੱਡਾ ਮੋਰਚਾ ਚੱਲ ਰਿਹਾ ਹੈ। ਇਹ ਯੂਨੀਵਰਸਿਟੀ ਬਹੁਤ ਪੁਰਾਣੀ, ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ, ਜਿਹੜੀ ਕਿ ਪਹਿਲਾਂ ਲਾਹੌਰ ਚੱਲਦੀ ਸੀ। ਲਾਹੌਰ ਤੋਂ ਬਾਅਦ, ਸੁਣਨ ਵਾਲੀ ਗੱਲ ਹੈ ਬੀਬੀਓ, ਲਾਹੌਰ ਤੋਂ ਬਾਅਦ ਹੁਸ਼ਿਆਰਪੁਰ ਆਈ, ਜਿੱਥੇ ਸਰਦਾਰ ਮਨਮੋਹਨ ਸਿੰਘ ਪੜ੍ਹੇ ਔਰ ਪੜ੍ਹਾਇਆ। ਉਸ ਤੋਂ ਬਾਅਦ ਸ਼ਿਮਲੇ ਗਈ, ਸ਼ਿਮਲੇ ਤੋਂ ਬਾਅਦ ਫਿਰ ਚੰਡੀਗੜ੍ਹ ਆਈ ਹੈ। ਚੰਡੀਗੜ੍ਹ ਜਿੱਥੇ ਯੂਨੀਵਰਸਿਟੀ ਬਣੀ ਹੋਈ, ਸਾਰੇ ਪੰਜਾਬ ਦਾ ਹਲਕਾ ਸੀ ਇਹ। ਇਸ ਕਰਕੇ ਸਾਡਾ ਪੰਜਾਬ ਦੇ ਸਾਰੇ ਹੱਕ ਜਿਹੜੇ ਆ, ਚਾਹੇ ਸਾਡੀਆਂ ਜ਼ਮੀਨਾਂ, ਚਾਹੇ ਸਾਡੇ ਹੋਰ ਆ, ਉਹ ਸਾਰੇ ਹੌਲੀ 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 ਕੇਂਦਰ ਸਰਕਾਰ ਆਪਣੀਆਂ ਨੀਤੀਆਂ ਰਾਹੀਂ ਸਾਡੇ ਕੋਲ ਖੋਹਣ ਜਾ ਰਹੀ ਹੈ। ਔਰ ਯੂਨੀਵਰਸਿਟੀ ਦੇ ਜੁਝਾਰੂ ਜਿਹੜੇ ਸਟੂਡੈਂਟ ਸੀ ਇੱਥੇ ਦੇ, ਉਹਨਾਂ ਨੂੰ ਇਸ ਸਰਕਾਰ ਦੇ ਜਿਹੜੇ ਹੁਣ ਦੇ ਜਿਹੜੇ ਇਸ ਵੇਲੇ ਐਮਪੀ ਆ ਕਾਂਗਰਸ ਦੇ, ਉਹਨਾਂ ਨੂੰ ਜਵਾਬ ਨਹੀਂ ਆਇਆ ਉਹਨਾਂ ਦੇ ਮੂਹਰੇ ਛੋਟੀਆਂ ਛੋਟੀਆਂ ਕੁੜੀਆਂ ਦੇ ਸਾਹਮਣੇ ਬਸ ਮਾਰਨ ਦਾ। ਕਾਰਨ ਕੀ ਸੀ ਕਿ ਉਹਨਾਂ ਨੇ ਜਿਹੜੇ ਕਿ ਨੋਮੀਨੇਟਡ ਮੈਂਬਰ ਵੀ ਰਹੇ ਆ ਪੰਜਾਬ ਯੂਨੀਵਰਸਿਟੀ ਸੈਨੇਟ ਦੇ, ਉਹਨਾਂ ਨੇ ਕਦੀ ਯੂਨੀਵਰਸਿਟੀ ਦੇ ਹੱਕ ਵਿੱਚ ਕਦੀ ਆਵਾਜ਼ ਬੁਲੰਦ ਨਹੀਂ ਕੀਤੀ, ਮੀਟਿੰਗਾਂ ਨਹੀਂ ਕਦੀ ਅਟੈਂਡ ਕੀਤੀਆਂ। ਕਿੰਨੀ ਮਾੜੀ ਗੱਲ ਆ ਕਿ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਆ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਸੈਨੇਟ ਦੀਆਂ ਮੀਟਿੰਗਾਂ ਨਹੀਂ ਅਟੈਂਡ ਕੀਤੀਆਂ। ਬਹੁਤ ਮਾੜੀ ਗੱਲ ਹੈ, ਸ਼ੇਮ ਹੋਣੀ ਚਾਹੀਦੀ ਉਹਨਾਂ ਨੂੰ। ਸੋ ਮੈਂ ਬੇਨਤੀ ਕਰਦਾ ਕਿ ਅੱਜ ਸਾਡੇ ਇਲਾਕੇ ਦੇ ਵਿੱਚੋਂ ਗ੍ਰੈਜੂਏਟ ਕਾਂਸਟੀਚੁਐਂਸੀ ਜਿਹੜੀ ਹੈ ਸੈਨੇਟ ਦੀ, ਸਭ ਤੋਂ ਵੱਧ ਵੋਟਾਂ ਲੈ ਕੇ ਪ੍ਰੋਫੈਸਰ ਸੀਕਰੀ ਜੀ ਜਿੱਤੇ ਸਨ। ਆਉਣ ਵਾਲੇ ਸਮੇਂ ਅੰਦਰ ਇਹ ਸਾਰੇ ਜਿਹੜੇ ਅਧਿਕਾਰ ਆ, 72 ਮੈਂਬਰਾਂ ਤੋਂ ਲੈ ਕੇ 31 ਮੈਂਬਰ ਤੱਕ ਮੈਂਬਰ ਘਟਾਏ ਜਾ ਰਹੇ ਆ ਔਰ ਸੈਨੇਟ ਨੂੰ ਛੋਟੀ ਕੀਤਾ ਜਾ ਰਿਹਾ ਔਰ ਸਾਰੇ ਫੈਸਲੇ ਉੱਤੋਂ ਥੋਪੇ ਜਾ ਰਹੇ ਆ। ਇਸ ਕਰਕੇ ਉਹ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਆ, ਪੰਜਾਬ ਯੂਨੀਵਰਸਿਟੀ ਵਿੱਚ ਨਹੀਂ, ਪੰਜਾਬ ਯੂਨੀਵਰਸਿਟੀ ਦੇ ਸਾਰੇ ਕਾਲਜਾਂ ਵਿੱਚ ਕੰਮ ਨਹੀਂ ਕਰ ਰਹੀਆਂ ਔਰ ਸਟੂਡੈਂਟ ਨੂੰ, ਉਹਨਾਂ ਦੀ ਆਰਗੇਨਾਈਜੇਸ਼ਨ ਨੂੰ ਕੋਈ ਉਹਨਾਂ ਦੀਆਂ ਇਲੈਕਸ਼ਨਾਂ ਨਹੀਂ ਕਰਾਈਆਂ ਜਾ ਰਹੀਆਂ। ਅੱਜ ਸਰਕਾਰ ਦੇ ਨੀਤੀਆਂ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ। ਮੈਂ ਆਏ ਹੋਏ ਸਾਰੇ ਪਤਵੰਤੇ ਆਪਣੇ ਇਲਾਕੇ ਦੇ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਜੁਝਾਰੂ ਸਾਥੀਆਂ ਦਾ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਬਹੁਤ ਧੰਨਵਾਦੀ ਹਾਂ। ਨਾਲ ਹੀ ਪੱਤਰਕਾਰ ਭਾਈਚਾਰੇ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਹਰ ਵੇਲੇ ਸਾਡੇ ਹਰ ਐਕਸ਼ਨ ਵਿੱਚ ਸਾਡਾ ਸਹਿਯੋਗ ਕੀਤਾ ਹੈ। ਅੰਤ ਵਿੱਚ ਤੁਹਾਡਾ ਸਭ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਮਿਆਨ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਵੀ ਅਟਵਾਲ ਭਾਜੀ, ਅਜੀਤ ਅਦਾਰਾ ਅਜੀਤ ਤੋਂ ਤੇ ਸਿੱਧੂ ਲਾਈਵ ਟੀਵੀ ਤੋਂ ਬਲਵੰਤ ਸਿੰਘ ਸਿੱਧੂ ਜੀ ਪਹੁੰਚੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਸਾਨੂੰ ਪ੍ਰੋਪਰ ਕਵਰੇਜ ਸਾਨੂੰ ਦਿੰਦੇ ਆ ਤੇ ਸਾਡੀ ਜਿਹੜੀ ਖਬਰ ਆ ਪੰਜਾਬ 'ਚ ਕਹਿ ਲਓ ਜਾਂ ਵਰਲਡ ਵਿੱਚ ਜਿੱਥੇ ਵੀ ਅਜੀਤ ਦੇ ਜਾਂ ਹੋਰ ਲਾਈਵ ਟੀਵੀ ਨਾਲ ਦੇਖਦੇ ਆ, ਉਹਨਾਂ ਤੱਕ ਪਹੁੰਚਦੀ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਬੇਨਤੀ ਕਰਾਂਗਾ 5994 ਵਾਲੇ ਸਾਥੀ ਨਾ ਕੋਈ ਵੀ ਜਾਏ, 5994 ਵਾਲੇ 6635 ਵਾਲੇ ਫੋਟੋ ਕਰਨੀ ਹੈ, 5994 6635। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ thank you very much.